ਬੀਤੇ ਦਿਨਾਂ ਦੇ ਵਿੱਚ ਬੜਾ ਟਰੋਲ ਕੀਤਾ, ਨਿੱਜੀ ਗੱਲਾਂ ਕਹਿੰਦੇ ਸੋਸ਼ਲ ਮੀਡੀਆ ਤੇ ਨਹੀਂ ਪਾਉਣੀਆਂ ਚਾਹੀਦੀਆਂ। ਕਈ ਚੈਨਲਾਂ ਨੇ ਬੜੀਆਂ ਇਹ ਅਜੀਬ ਹਰਕਤਾਂ ਕੀਤੀਆਂ, ਮਾਂ ਪਿਓ ਨੇ ਵੀ ਬੜਾ ਕੰਟਰੋਲ ਕੀਤਾ ਹੋਇਆ ਆਪਣੇ ਆਪ ਤੇ। ਇਹ ਜਿਹੜੀਆਂ ਚੀਜ਼ਾਂ ਨੇ।
ਸਿਆਣੇ ਨੇ ਕਹਿੰਦੇ ਸਿਆਣਾ ਬੰਦਾ ਬੋਲਦਾ ਨਹੀਂ ਹੁੰਦਾ।
ਹੂੰ
ਅਸੀਂ ਤਾਂ ਜਿਹੜੇ ਪਲ ਨੂੰ ਅਰਦਾਸਾਂ ਕਰਦੇ ਪਏ ਨਾ, ਮੈਂ ਤਾਂ ਕਹਿੰਦੀ ਹਾਂ ਜਿਨ੍ਹਾਂ ਨੇ ਇਹ ਕਿਹਾ, ਮੈਂ ਤਾਂ ਕਹਿੰਦੀ ਉਹਨਾਂ ਦੀ ਭਾਸ਼ਾ ਸੱਚ ਹੋਵੇ,
ਹੂੰ ਹਾਏ ਹਾਏ,
ਹਨਾ। ਹੋ ਸਕਦਾ ਪਰਮਾਤਮਾ ਨੇ ਵੀ ਉਹਨਾਂ ਨੇ ਟਰੋਲ ਕੀਤਾ ਤੇ ਉਹਨਾਂ ਦਾ ਟਰੋਲ ਸਾਡੀ ਜ਼ਿੰਦਗੀ 'ਚ ਖੁਸ਼ੀ ਲੈ ਕੇ ਆ ਜੇ, ਹਨਾ।
ਹੂੰ ਕੀ ਬਾਤ ਹੈ।
ਕਈ ਵਾਰ ਆਪਾਂ ਕਿਸੇ ਦੇ ਪੱਥਰ ਮਾਰਦੇ ਆ ਨਾ, ਤੇ ਮਾਰਦੇ ਤਾਂ ਮੂਹਰੋਂ ਦੁਖਾਂਤ ਲਈ ਆ, ਤੇ ਉਹ ਪੱਥਰ ਪੋਜ਼ਿਟਿਵ ਬਣ ਜਾਂਦਾ।
ਹੂੰ ਦੁਖਾਂਤ ਲਈ ਪੋਜ਼ਿਟਿਵ।
ਜਿਵੇਂ ਲੱਖਾਂ ਲੋਕਾਂ ਤੱਕ ਟਰੋਲ ਕਰਕੇ ਗੱਲ ਪਹੁੰਚਾਈ ਗਈ ਹੈ, ਤੇ ਮੈਂ ਕਹਿੰਦੀ ਇਹ ਟਰੋਲ ਸੱਚ ਹੋਵੇ ਤੇ ਉਹ ਵੱਡੇ ਪੈਰੀ ਗਿਆ, ਛੋਟੇ ਪੈਰੀ ਆ ਗਏ।
ਹੂੰ ਜੀ ਜੀ, ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ ਮੈਡਮ ਸਾਡੇ ਨਾਲ ਸੀਗੇ ਤਾਂ ਗੱਲਬਾਤ ਕਰ ਰਹੇ ਸੀਗੇ। ਜੋ ਗੱਲ ਚੱਲ ਰਹੀ ਸੀਗੀ ਬੀਤੇ ਦਿਨਾਂ ਦੇ ਵਿੱਚ Sidhu Moosewala ਦੇ ਮਾਤਾ ਪਿਤਾ ਨੂੰ ਲੈ ਕੇ ਕਿ ਉਹਨਾਂ ਦੇ ਘਰ ਦੇ ਵਿੱਚ ਖੁਸ਼ੀ ਆਉਣ ਵਾਲੀ ਹੈ, ਤਾਂ ਮੈਡਮ ਨੇ ਕਿਹਾ ਕਿ ਉਹ ਸੱਚ ਹੋਵੇ, ਅਸੀਂ ਇਹੀ ਕਾਮਨਾ ਕਰਦੇ ਹਾਂ। ਇਸ ਵੀਡੀਓ ਨੂੰ ਕਿਵੇਂ ਦੇਖਦੇ ਹੋ ਤੁਸੀਂ, ਵਿਚਾਰ ਜ਼ਰੂਰ ਸਾਂਝੇ ਕਰਿਓ। ਕੈਮਰਾ ਜੋਗ ਜਗਮੀਤ, ਧੰਨਵਾਦ। ਬੀਤੇ ਦਿਨਾਂ ਦੇ ਵਿੱਚ ਬੜਾ ਟਰੋਲ ਕੀਤਾ, ਨਿੱਜੀ ਗੱਲਾਂ ਕਹਿੰਦੇ ਸੋਸ਼ਲ ਮੀਡੀਆ ਤੇ ਨਹੀਂ ਪਾਉਣੀਆਂ ਚਾਹੀਦੀਆਂ। ਕਈ ਚੈਨਲਾਂ ਨੇ ਬੜੀਆਂ ਇਹ ਅਜੀਬ ਹਰਕਤਾਂ ਕੀਤੀਆਂ, ਮਾਂ ਪਿਓ ਨੇ ਵੀ ਬੜਾ ਕੰਟਰੋਲ ਕੀਤਾ ਹੋਇਆ ਆਪਣੇ ਆਪ ਤੇ। ਇਹ ਜਿਹੜੀਆਂ ਚੀਜ਼ਾਂ ਨੇ।
ਸਿਆਣੇ ਨੇ ਕਹਿੰਦੇ ਸਿਆਣਾ ਬੰਦਾ ਬੋਲਦਾ ਨਹੀਂ ਹੁੰਦਾ।
ਹੂੰ
ਅਸੀਂ ਤਾਂ ਜਿਹੜੇ ਪਲ ਨੂੰ ਅਰਦਾਸਾਂ ਕਰਦੇ ਪਏ ਨਾ, ਮੈਂ ਤਾਂ ਕਹਿੰਦੀ ਹਾਂ ਜਿਨ੍ਹਾਂ ਨੇ ਇਹ ਕਿਹਾ, ਮੈਂ ਤਾਂ ਕਹਿੰਦੀ ਉਹਨਾਂ ਦੀ ਭਾਸ਼ਾ ਸੱਚ ਹੋਵੇ,
ਹੂੰ ਹਾਏ ਹਾਏ,
ਹਨਾ। ਹੋ ਸਕਦਾ ਪਰਮਾਤਮਾ ਨੇ ਵੀ ਉਹਨਾਂ ਨੇ ਟਰੋਲ ਕੀਤਾ ਤੇ ਉਹਨਾਂ ਦਾ ਟਰੋਲ ਸਾਡੀ ਜ਼ਿੰਦਗੀ 'ਚ ਖੁਸ਼ੀ ਲੈ ਕੇ ਆ ਜੇ, ਹਨਾ।
ਹੂੰ ਕੀ ਬਾਤ ਹੈ।
ਕਈ ਵਾਰ ਆਪਾਂ ਕਿਸੇ ਦੇ ਪੱਥਰ ਮਾਰਦੇ ਆ ਨਾ, ਤੇ ਮਾਰਦੇ ਤਾਂ ਮੂਹਰੋਂ ਦੁਖਾਂਤ ਲਈ ਆ, ਤੇ ਉਹ ਪੱਥਰ ਪੋਜ਼ਿਟਿਵ ਬਣ ਜਾਂਦਾ।
ਹੂੰ ਦੁਖਾਂਤ ਲਈ ਪੋਜ਼ਿਟਿਵ।
ਜਿਵੇਂ ਲੱਖਾਂ ਲੋਕਾਂ ਤੱਕ ਟਰੋਲ ਕਰਕੇ ਗੱਲ ਪਹੁੰਚਾਈ ਗਈ ਹੈ, ਤੇ ਮੈਂ ਕਹਿੰਦੀ ਇਹ ਟਰੋਲ ਸੱਚ ਹੋਵੇ ਤੇ ਉਹ ਵੱਡੇ ਪੈਰੀ ਗਿਆ, ਛੋਟੇ ਪੈਰੀ ਆ ਗਏ।
ਹੂੰ ਜੀ ਜੀ, ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ ਮੈਡਮ ਸਾਡੇ ਨਾਲ ਸੀਗੇ ਤਾਂ ਗੱਲਬਾਤ ਕਰ ਰਹੇ ਸੀਗੇ। ਜੋ ਗੱਲ ਚੱਲ ਰਹੀ ਸੀਗੀ ਬੀਤੇ ਦਿਨਾਂ ਦੇ ਵਿੱਚ Sidhu Moosewala ਦੇ ਮਾਤਾ ਪਿਤਾ ਨੂੰ ਲੈ ਕੇ ਕਿ ਉਹਨਾਂ ਦੇ ਘਰ ਦੇ ਵਿੱਚ ਖੁਸ਼ੀ ਆਉਣ ਵਾਲੀ ਹੈ, ਤਾਂ ਮੈਡਮ ਨੇ ਕਿਹਾ ਕਿ ਉਹ ਸੱਚ ਹੋਵੇ, ਅਸੀਂ ਇਹੀ ਕਾਮਨਾ ਕਰਦੇ ਹਾਂ। ਇਸ ਵੀਡੀਓ ਨੂੰ ਕਿਵੇਂ ਦੇਖਦੇ ਹੋ ਤੁਸੀਂ, ਵਿਚਾਰ ਜ਼ਰੂਰ ਸਾਂਝੇ ਕਰਿਓ। ਕੈਮਰਾ ਜੋਗ ਜਗਮੀਤ, ਧੰਨਵਾਦ। ਬੀਤੇ ਦਿਨਾਂ ਦੇ ਵਿੱਚ ਬੜਾ ਟਰੋਲ ਕੀਤਾ, ਨਿੱਜੀ ਗੱਲਾਂ ਕਹਿੰਦੇ ਸੋਸ਼ਲ ਮੀਡੀਆ ਤੇ ਨਹੀਂ ਪਾਉਣੀਆਂ ਚਾਹੀਦੀਆਂ। ਕਈ ਚੈਨਲਾਂ ਨੇ ਬੜੀਆਂ ਇਹ ਅਜੀਬ ਹਰਕਤਾਂ ਕੀਤੀਆਂ, ਮਾਂ ਪਿਓ ਨੇ ਵੀ ਬੜਾ ਕੰਟਰੋਲ ਕੀਤਾ ਹੋਇਆ ਆਪਣੇ ਆਪ ਤੇ। ਇਹ ਜਿਹੜੀਆਂ ਚੀਜ਼ਾਂ ਨੇ।
ਸਿਆਣੇ ਨੇ ਕਹਿੰਦੇ ਸਿਆਣਾ ਬੰਦਾ ਬੋਲਦਾ ਨਹੀਂ ਹੁੰਦਾ।
ਹੂੰ
ਅਸੀਂ ਤਾਂ ਜਿਹੜੇ ਪਲ ਨੂੰ ਅਰਦਾਸਾਂ ਕਰਦੇ ਪਏ ਨਾ, ਮੈਂ ਤਾਂ ਕਹਿੰਦੀ ਹਾਂ ਜਿਨ੍ਹਾਂ ਨੇ ਇਹ ਕਿਹਾ, ਮੈਂ ਤਾਂ ਕਹਿੰਦੀ ਉਹਨਾਂ ਦੀ ਭਾਸ਼ਾ ਸੱਚ ਹੋਵੇ,
ਹੂੰ ਹਾਏ ਹਾਏ,
ਹਨਾ। ਹੋ ਸਕਦਾ ਪਰਮਾਤਮਾ ਨੇ ਵੀ ਉਹਨਾਂ ਨੇ ਟਰੋਲ ਕੀਤਾ ਤੇ ਉਹਨਾਂ ਦਾ ਟਰੋਲ ਸਾਡੀ ਜ਼ਿੰਦਗੀ 'ਚ ਖੁਸ਼ੀ ਲੈ ਕੇ ਆ ਜੇ, ਹਨਾ।
ਹੂੰ ਕੀ ਬਾਤ ਹੈ।
ਕਈ ਵਾਰ ਆਪਾਂ ਕਿਸੇ ਦੇ ਪੱਥਰ ਮਾਰਦੇ ਆ ਨਾ, ਤੇ ਮਾਰਦੇ ਤਾਂ ਮੂਹਰੋਂ ਦੁਖਾਂਤ ਲਈ ਆ, ਤੇ ਉਹ ਪੱਥਰ ਪੋਜ਼ਿਟਿਵ ਬਣ ਜਾਂਦਾ।
ਹੂੰ ਦੁਖਾਂਤ ਲਈ ਪੋਜ਼ਿਟਿਵ।
ਜਿਵੇਂ ਲੱਖਾਂ ਲੋਕਾਂ ਤੱਕ ਟਰੋਲ ਕਰਕੇ ਗੱਲ ਪਹੁੰਚਾਈ ਗਈ ਹੈ, ਤੇ ਮੈਂ ਕਹਿੰਦੀ ਇਹ ਟਰੋਲ ਸੱਚ ਹੋਵੇ ਤੇ ਉਹ ਵੱਡੇ ਪੈਰੀ ਗਿਆ, ਛੋਟੇ ਪੈਰੀ ਆ ਗਏ।
ਹੂੰ ਜੀ ਜੀ, ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ ਮੈਡਮ ਸਾਡੇ ਨਾਲ ਸੀਗੇ ਤਾਂ ਗੱਲਬਾਤ ਕਰ ਰਹੇ ਸੀਗੇ। ਜੋ ਗੱਲ ਚੱਲ ਰਹੀ ਸੀਗੀ ਬੀਤੇ ਦਿਨਾਂ ਦੇ ਵਿੱਚ Sidhu Moosewala ਦੇ ਮਾਤਾ ਪਿਤਾ ਨੂੰ ਲੈ ਕੇ ਕਿ ਉਹਨਾਂ ਦੇ ਘਰ ਦੇ ਵਿੱਚ ਖੁਸ਼ੀ ਆਉਣ ਵਾਲੀ ਹੈ, ਤਾਂ ਮੈਡਮ ਨੇ ਕਿਹਾ ਕਿ ਉਹ ਸੱਚ ਹੋਵੇ, ਅਸੀਂ ਇਹੀ ਕਾਮਨਾ ਕਰਦੇ ਹਾਂ। ਇਸ ਵੀਡੀਓ ਨੂੰ ਕਿਵੇਂ ਦੇਖਦੇ ਹੋ ਤੁਸੀਂ, ਵਿਚਾਰ ਜ਼ਰੂਰ ਸਾਂਝੇ ਕਰਿਓ। ਕੈਮਰਾ ਜੋਗ ਜਗਮੀਤ, ਧੰਨਵਾਦ।